ਸਰ, ਅੱਜ ਕਿੱਥੇ ਸਰਚ ਜਿਹੜਾ ਹੈਗਾ?
ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਜੀ, ਪੰਜਾਬ ਸਰਕਾਰ ਨੇ ਨਸ਼ਾ ਖਾਤਮੇ ਲਈ ਕੰਪੇਨ ਚਲਾਈ ਹੈ।
ਥੱਲੇ ਕਰ ਲਓ।
ਉਸੇ ਤਹਿਤ ਮਾਨਯੋਗ ਡੀਜੀਪੀ ਸਾਹਿਬ ਅਤੇ ਮਾਨਯੋਗ ਐਸਐਸਪੀ ਸਾਹਿਬ ਮਲੇਰਕੋਟਲਾ ਦੇ ਹੁਕਮ ਤਹਿਤ ਪੂਰੇ ਮਲੇਰਕੋਟਲਾ ਵਿ- ਵਿੱਚ ਵੀ ਆਪਣਾ ਕੈਸੋ ਅਭਿਆਨ ਚਲਾਇਆ ਜਾ ਰਿਹਾ ਹੈਗਾ, ਜਿਸ ਦੌਰਾਨ ਅਸੀਂ ਸਿਟੀ ਅਹਿਮਦਗੜ੍ਹ ਤੇ ਸਦਰ ਅਹਿਮਦਗੜ੍ਹ ਜਿਹੜੀ ਹੈਗੀ ਸਰਚ ਮੇਰੇ ਵੱਲੋਂ ਆਪਣੇ ਐਸਐਚਓ ਸਦਰ ਤੇ ਸਿਟੀ ਦੇ ਨਾਲ ਮਿਲ ਕੇ ਕੀਤੀ ਗਈ ਹੈ ਤੇ ਚ- ਚੱਲ ਵੀ ਰਹੀ ਹੈ ਸਾਡੀ ਸਰ। ਜਿੰਨੇ ਵੀ ਸਾਡੇ ਡਰੱਗ ਪੈਡਲਰਸ ਹੈਗੇ ਆ, ਇਹਨਾਂ ਦੇ ਘਰਾਂ ਤੇ ਰੇਡ ਸਰਚ ਕੀਤੀ ਜਾ ਰਹੀ ਹੈ ਔਰ ਜਿੰਨੇ ਹੌਟ ਸਪੌਟ ਹੈ, ਉਹਨਾਂ ਤੇ ਪੂਰੇ ਹਫਤੇ, ਪੂਰੇ ਮਹੀਨੇ ਸਰਚ ਚੱਲਦੀ ਰਹੇਗੀ।
ਸਰ, ਕੀ ਕਹੋਗੇ ਅਜੇ ਮਾੜੇ ਅਨਸਰਾਂ ਨੂੰ?
ਮਾੜੇ ਅਨਸਰਾਂ ਨੂੰ ਸਾਡੀ ਚੇਤਾਵਨੀ ਹੈ ਸਿੱਧੇ ਤੌਰ ਤੇ, ਬੰਦੇ ਦੇ ਪੁੱਤ ਬਣ ਜਾਣ, ਨਹੀਂ ਅਸੀਂ ਬਣਾ ਦੇਣਾ ਹੈਗਾ ਉਹਨਾਂ ਨੂੰ।
ਲੱਗਦਾ ਸਰ ਹੁਣ ਉਹ ਬਸ ਲਾਸਟ ਵਾਰਨਿੰਗ ਹੈ, ਇਸ ਤੋਂ ਬਾਅਦ ਤਾਂ ਫਿਰ ਕਾਰਵਾਈ ਹੈ?
ਇਹ ਕਾਰਵਾਈ ਚੱਲ ਰਹੀ ਹੈ ਜੀ, ਹੁਣ ਵਾਰਨਿੰਗ ਵੂਰਨਿੰਗ ਵਾਲਾ ਟਾਈਮ ਤਾਂ ਖਤਮ ਹੀ ਹੋ ਗਿਆ।
ਹੂੰ।
ਕਾਰਵਾਈ ਕਰ ਵੀ ਰਹੇ ਹਾਂ, ਜਿਹੜਾ ਫੜਿਆ ਜਾਂਦਾ ਉਹ ਤੇ ਪੂਰੀ ਕਾਰਵਾਈ ਹੁੰਦੀ ਹੈ। ਕਿਸੇ ਨੂੰ ਧੱਕਾ ਨਹੀਂ ਅਸੀਂ ਕਰਦੇ ਹੈਗੇ, ਜਿਹੜਾ ਜਾਇਜ਼ ਹੈ ਉਹਨੂੰ ਬਿਲਕੁਲ ਠੋਕਦੇ ਹੈਗੇ ਆ ਤੇ ਜਿਹੜੇ ਸਾਡੇ ਮਰੀਜ਼ ਬਣ ਚੁੱਕੇ ਆ, ਉਹਨਾਂ ਨੂੰ ਸਾਡੀ ਸਲਾਹ ਹੈਗੀ ਹੈ ਕਿ ਸਾਡੇ ਕੋਲ ਆਉਣ, ਅਸੀਂ ਉਹਨਾਂ ਦਾ ਇਲਾਜ ਕਰਾਵਾਂਗੇ।
ਜੇਕਰ ਨਹੀਂ ਹੋਇਆ ਤਾਂ ਲੱਗਦਾ ਵੀ ਪ੍ਰੋਪਰਟੀ ਡੈਮੇਜ ਵੀ ਹੋਊਗੀ?
ਇਸ ਪਿੰਡ
ਕੀ ਜੀ?
ਲੱਗਦਾ ਕਿ ਪ੍ਰੋਪਰਟੀ ਡੈਮੇਜ ਵੀ ਹੋਏਗੀ ਜੇਕਰ?
ਪ੍ਰਾਪਰਟੀ ਵਗੈਰਾ ਜੋ ਵੀ ਅਸੀਂ ਆਪਣਾ ਆਇਡੈਂਟੀਫਾਈ ਕਰ ਰਹੇ ਹੈਗੇ ਆ, ਜਿਨ੍ਹਾਂ ਨੇ ਪ੍ਰਾਪਰਟੀ ਇਸ ਧੰਦੇ ਤੋਂ ਬਣਾਈ ਹੈ, ਅਸੀਂ ਸੀਜ਼ ਵੀ ਕਰਾ ਚੁੱਕੇ ਹਾਂ ਕਰੋੜਾਂ ਦੇ ਹਿਸਾਬ ਨਾਲ ਤੇ ਹੋਰ ਵੀ ਅਸੀਂ ਕਰ ਰਹੇ ਹਾਂ। ਜਿਨ੍ਹਾਂ ਨੇ ਇਲੀਗਲ ਇਨਕਰੋਚਮੈਂਟ ਕਰਕੇ ਬਣਾਈ ਹੈ, ਉਹ ਢੁਆਈ ਵੀ ਜਾਵੇਗੀ ਜੀ।
ਅੱਜ ਅੱਜ ਕੱਲ੍ਹ ਨਸ਼ੇੜੀਆਂ ਦੇ ਇੰਨੇ ਕੁ ਹੌਸਲੇ ਵੱਧ ਗਏ ਨੇ, ਜਿਵੇਂ ਬੀਤੀ ਕੱਲ ਸਰਪੰਚ ਦੇ ਘਰ ਉਹਨਾਂ ਦੀ ਦਾਦੀ ਨੂੰ ਕੁੱਟਮਾਰ ਕਰ ਰਹੇ ਸੀ ਨੌਜਵਾਨ ਕੁਛ ਨਸ਼ੇੜੀ, ਤਾਂ ਸਰਪੰਚ ਨੂੰ ਬੁਲਾਉਣ ਗਏ ਸੀ ਤਾਂ ਸਰਪੰਚ ਤੇ ਸਰਪੰਚ ਦੇ ਪਰਿਵਾਰ ਦੀ ਬੁਰੀ ਤਰ੍ਹਾਂ ਉਹਨਾਂ ਨੇ ਕੁੱਟਮਾਰ ਵੀ ਕੀਤੀ ਗਈ ਹੈ ਜੀ।
ਕਿਹੜੇ ਪਿੰਡ ਦੀ ਗੱਲ ਕਰ ਰਹੇ ਹੋ?
ਕੁੱਪ ਕਲਾਂ ਦੀ ਜੀ, ਕੱਲ ਦੀ। ਉਹਨਾਂ ਦੇ ਯਾਨੀ ਕਿ ਹੌਸਲੇ ਨੌਜਵਾਨਾਂ ਦੇ ਇੰਨੇ ਨਸ਼ੇੜੀਆਂ ਦੇ
ਨਹੀਂ, ਇਹੋ ਜਿਹੀ ਕੋਈ ਧਿਆਨ ਚ ਸਾ- ਮੇਰੇ ਹਾਲੇ ਤੱਕ ਆਈ ਨਹੀਂ। ਜੇ ਅੱਗੇ ਪੂਰੀ ਕਾਰਵਾਈ ਕਰਾਂਗੇ ਪ੍ਰੋਪਰ ਜੀ।
ਪੂਰੇ।
ਕਿਸ ਮੈਂ ਕਹਿੰਦਾ ਜੇ ਸਖਤ ਸਖਤ ਕਾਰਵਾਈ ਹੋਵੇਗੀ ਜੀ। ਕਿਸੇ ਨਾਲ ਕੋਈ ਵੀ ਕੋਈ ਕਿਸੇ ਤਰ੍ਹਾਂ ਦੀ ਕੋਈ ਸਿਫਾਰਸ਼ ਨਹੀਂ ਕਿਸੇ ਦੀ। ਸਾਡੀ ਬੇਨਤੀ ਵੀ ਹੈਗੀ ਆ ਵੀ ਇਹੋ ਜਿਹੇ ਬੰਦੇ ਦੀ ਸਿਫਾਰਸ਼ ਵੀ ਕੋਈ ਨਾ ਕਰਨ ਜੀ।
ਤੇ ਅੱਜ ਇਸ ਪਿੰਡ ਦੇ ਵਿੱਚ ਕਿੰਨੇ ਕੁ ਘਰਾਂ ਦੀ ਜੀ ਅ, ਕੀਤੀ ਗਈ ਚੈਕਿੰਗ?
ਇੱਥੇ ਸੱਤ ਅੱਠ ਘਰ ਆ ਜੀ।
ਚੱਲ ਰਿਹਾ ਅਭਿਆਨ ਚੱਲ ਰਿਹਾ ਹੈਗਾ ਜੀ, ਵੱਖ ਵੱਖ ਪਾਰਟੀਆਂ ਲੱਗੀਆਂ ਹੋਈਆਂ।
ਕਿੰਨਾ ਚਿਰ ਚੱਲੂਗਾ ਡਿਪਟੀ ਸਾਹਿਬ ਇਹ ਹੁਣ ਆਪਰੇਸ਼ਨ ਹੁਣ?
ਇਹ ਚੱਲਦੀ ਰਹੇਗਾ ਜੀ, ਆਪਰੇਸ਼ਨ ਬੰਦ ਨਹੀਂ ਹੋਣੇ ਜੀ, ਇਹ ਆਪਰੇਸ਼ਨ ਇੱਦਾਂ ਹੀ ਚੱਲਦੇ ਰਹਿਣਗੇ ਜੀ।
ਇਹਨਾਂ ਸਰ ਪਹਿਲਾਂ ਵੀ ਐਨਡੀਪੀਐਸ ਐਕਟ ਦਾ ਪਰਚੇ ਦਰਜ ਨੇ ਜੀ?
ਹਾਂਜੀ ਹਾਂਜੀ, ਪਹਿਲਾਂ ਵੀ ਇਹਨਾਂ ਦਾ ਰਿਕਾਰਡ ਹੈਗਾ ਇਹਨਾਂ ਦਾ ਦਰਜ ਨੇ, ਇਹਨਾਂ ਦੇ ਪ੍ਰੀਵੈਂਟਿਵ ਐਕਸ਼ਨ ਵੀ ਲਏ ਹੋਏ ਆ ਅਸੀਂ, ਤੇ ਫਿਰ ਵੀ ਇਹਨਾਂ ਨੂੰ ਅਸੀਂ ਇਹਤਿਆਤ ਤੌਰ ਤੇ ਨਾ ਸਰਚ ਕਰਦੇ ਰਹਿੰਦੇ ਹੈਗੇ।
ਇਹ ਜਿਨ੍ਹਾਂ ਦੇ ਘਰ ਜੀ, ਜਿਨ੍ਹਾਂ ਦੇ ਪਹਿਲਾਂ ਪਰਚੇ ਦਰਜ, ਉਹਨਾਂ ਦੇ ਹੀ ਛਾਪੇ ਮਾਰੇ ਹੋ ਜਾਂਦੇ ਜੀ ਕਿ ਹੋਰ ਨਵੇਂ ਵੀ?
ਨਹੀਂ, ਹੋਰ ਵੀ ਸਾਨੂੰ ਜੋ ਵੀ ਇਨਫੋਰਮੇਸ਼ਨ ਸਾਡੇ ਕੋਲ ਆਉਂਦੀ ਹੈ ਜੀ, ਜ਼ਰੂਰੀ ਨਹੀਂ ਪਹਿਲਾਂ ਦਰਜ ਤੇ ਕਰੀਏ, ਜਦੋਂ ਹੋਰ ਇਨਫੋਰਮੇਸ਼ਨ ਉਹਨਾਂ ਦੇ ਵੀ ਕਰਦੇ ਹਾਂ ਅਸੀਂ।
ਠੀਕ।
Thank you ਜੀ।